ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਤੋਂ ਪਹਿਲਾਂ ਇਹਨਾਂ ਲੋਕਾਂ ਨੇ, ਔਰ ਲੋਕ ਤਿੰਨ ਸਾਲ ਹੋ ਗਏ ਉਡੀਕਦਿਆਂ ਨੂੰ ਕਿ ਸ਼ਾਇਦ ਅੱਜ ਕੋਈ ਕੰਮ ਹੋਊਗਾ।
ਜੋ ਆਪਣੇ ਨਿੱਕੇ ਨਿੱਕੇ ਲੀਡਰਾਂ ਲਈ ਵੀ ਆਪਣੀ ਜਾਨ ਦਿੰਦੇ ਆ।
ਹੁਣ ਉਹ ਕਹਿੰਦੇ ਆ ਜੀ ਅਸੀਂ ਪਹਿਲਾਂ ਬਦਲਾਅ ਲਿਆਂਦਾ ਸੀ, ਹੁਣ ਅਸੀਂ ਪੁਰਾਣਿਆਂ ਨਾਲ ਚੰਗੇ ਹਾਂ, ਹੁਣ ਅਸੀਂ Congress ਪਾਰਟੀ ਨੂੰ ਵੋਟ ਪਾ ਕੇ ਤੇ ਮੇਅਰ Congress ਦਾ ਬਣਾਵਾਂਗੇ। ਇਹ ਲੋਕਾਂ ਦੀ ਆਵਾਜ਼ ਹੈ।
ਉਹਨਾਂ ਨੂੰ ਪਤਾ ਕਿ ਜੁਮਲੇ ਵਾਲੀ ਜਿਹੜੀ ਸਰਕਾਰ ਹੈ, ਜੋ ਝੂਠੇ ਵਾਅਦਿਆਂ ਵਾਲੀ ਸਰਕਾਰ ਹੈ, ਇਹਨਾਂ ਨੂੰ ਐਤਕੀ ਨਕਾਰ ਕੇ ਪਰੇ ਸੁੱਟੀਏ।
ਇਸੇ ਨੂੰ ਦਲ ਬਦਲੂ ਕਹਿੰਦੇ, ਹੋਰ ਕਿਹਨੂੰ ਕਹਿੰਦੇ ਆ? ਇੱਕ ਘਰ ਤੋਂ ਸਾਰਾ ਸਮਾਨ ਲੈ ਲਿਆ, ਸਭ ਇਕੱਠਾ ਕਰ ਲਿਆ, ਜਦੋਂ ਵੇਖ ਲਿਆ ਕਿ ਹੁਣ ਹੋਰ ਨਹੀਂ, ਹੁਣ ਅਗਲੀ ਨੂੰ ਟਰਾਈ ਕਰਦੇ। ਮੈਨੂੰ ਅੱਜ ਇਹ ਸੁਣਨ ਨੂੰ ਮਿਲਿਆ ਕਿ ਬਿੱਟੂ ਵੀਰ ਜੀ ਨੂੰ ਜਿਹੜਾ ਮੈਂਬਰ ਪਾਰਲੀਮੈਂਟ ਬਣਾਇਆ ਗਿਆ, ਉਹ ਦੋ ਸਾਲ ਦਾ ਹੀ ਟੈਨਿਓਰ ਹੈ।
ਦੋ ਸਾਲ ਜੀ।
ਭਾਜਪਾ ਵਾਲੇ ਪਹਿਲੀ ਵਾਰੀ ਸੁਣਿਆ ਕਿ ਕਿਸੇ ਨੂੰ ਦੋ ਸਾਲ ਲਈ ਮੈਂਬਰ ਪਾਰਲੀਮੈਂਟ ਬਣਾਇਆ ਸਰਕਾਰ ਨੇ।
ਖੁਦ ਆ ਰਹੇ ਨੇ।
ਪ੍ਰਚਾਰ ਕਰਨ ਦੀ ਜ਼ਰੂਰਤ ਹੋਵੇ ਜਾਂ ਨਾ ਹੋਵੇ, ਆਪਦਾ ਕਰਮ ਕਰਨਾ ਕਦੀ ਨਹੀਂ ਛੱਡਣਾ ਚਾਹੀਦਾ। ਮੈਂ ਆਪਦਾ ਕਰਮ ਕਰ ਰਹੀ ਹਾਂ ਔਰ ਮੈਂ ਕਰਦੀ ਰਹੂੰ।
Congress ਪਾਰਟੀ ਦੇ ਜੋ ਲੀਡਰ ਹੈ, ਮੈਂ ਕਹਿੰਦਾ ਸਾਰੇ ਲੀਡਰ ਇਹੋ ਜਿਹੇ ਹੀ ਹੋਣੇ ਚਾਹੀਦੇ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਜੋਗਿੰਦਰ ਸਿੰਘ ਨੋਨੀ ਨੋਨੀ ਇਸ ਕਰਕੇ ਹੋਈ ਪਈ ਹੈ ਕਿ Ward No ਅੱਸੀ ਦੇ ਵਿੱਚ ਮੈਡਮ ਜਿਹੜੇ ਇੱਥੇ ਪਹੁੰਚ ਚੁੱਕੇ ਹੈ, Amrita Raja Warring ਜਿਹੜੇ ਤੇ ਪਹੁੰਚੇ, ਕੰਪੇਨਿੰਗ ਜਿਹੜੀ ਹੈ ਲਗਾਤਾਰ ਚਾਲੂ ਹੈ ਤੇ ਤੁਹਾਨੂੰ ਜਿਹੜਾ ਕਾਠਾ ਮਾਰਦਾ ਜਿਹੜਾ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਉਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਸਾਰੀ ਮਹਿਲਾਵਾਂ ਕੋ ਜਦੋਂ ਮੈਡਮ ਨੇ ਪੁੱਛਿਆ ਤਾਂ ਮਹਿਲਾਵਾਂ ਨੇ ਹੱਥ ਖੜੇ ਕਰਕੇ ਕਹਿਤਾ ਕਿ ਕਿੱਥੇ ਸਰਕਾਰੀ ਨੌਕਰੀ ਪੱਕੀ ਨਹੀਂ ਮਿਲੀ ਹੈ ਤੇ ਸਾਨੂੰ ਮੁੰਗੇਰੀ ਲਾਲ ਦੇ ਸੁਪਨੇ ਦਿਖਾਏ। Amrita Raja Warring ਨਾਲ ਗੱਲਬਾਤ ਕਰਦੇ। ਮੈਡਮ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ, ਤੁਸੀਂ Ludhiana ਦੀ ਧਰਤੀ ਤੇ ਪਹੁੰਚੇ ਹੋ, ਸਾਂਸਦ ਸਾਹਿਬ ਦੇ ਤੁਸੀਂ ਧਰਮ ਪਤਨੀ ਹੋ, ਲੇਕਿਨ ਆਵਾਜ਼ ਜਿਹੜੀ ਇਸ ਸਮੇਂ Congress Congress ਹੋਈ ਪਈ ਹੈ। ਪ੍ਰਚਾਰ ਕਰਨ ਵਕਤ ਤੁਸੀਂ ਮਹਿਲਾਵਾਂ ਨੂੰ ਦੋ ਸਵਾਲ ਪੁੱਛੇ ਤਾਂ ਮਹਿਲਾਵਾਂ ਨੇ ਆਪ ਹੀ ਜਵਾਬ ਦਿੱਤਾ।
ਦੇਖੋ, ਮਹਿਲਾਵਾਂ ਦੇ ਵਿੱਚ ਇੱਕ ਬਹੁਤ ਉਤਸ਼ਾਹ ਹੈ, because ਬੜੇ ਝੂਠੇ ਵਾਅਦੇ ਕੀਤੇ ਗਏ ਸੀ ਮਹਿਲਾਵਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਤੋਂ ਪਹਿਲਾਂ ਇਹਨਾਂ ਲੋਕਾਂ ਨੇ, ਔਰ ਲੋਕ ਤਿੰਨ ਸਾਲ ਹੋ ਗਏ ਉਡੀਕਦਿਆਂ ਨੂੰ ਕਿ ਸ਼ਾਇਦ ਅੱਜ ਕੋਈ ਕੰਮ ਹੋਊਗਾ, ਸ਼ਾਇਦ ਅੱਜ ਬੱਚਿਆਂ ਨੂੰ ਨੌਕਰੀ ਮਿਲੂਗਾ, ਸ਼ਾਇਦ ਅੱਜ ਸਾਨੂੰ ਕਦੇ ਹਜ਼ਾਰ ਰੁਪਈਏ ਦਾ ਕੋਈ ਸੁਨੇਹਾ ਆਊਗਾ।
ਜੀ
ਬਹੁਤ ਲੋਕਾਂ ਨੇ ਉਡੀਕ ਕੀਤੀ, ਮੇਰੀਆਂ ਮਾਵਾਂ ਨੇ, ਮੇਰੀਆਂ ਭੈਣਾਂ ਨੇ, ਪਰ ਹੁਣ ਉਡੀਕ ਕਰ ਕਰਕੇ ਥੱਕ ਗਈਆਂ ਵਿਚਾਰੀਆਂ।
ਜੀ।
ਹੁਣ ਉਹ ਕਹਿੰਦੇ ਆ ਜੀ ਅਸੀਂ ਪਹਿਲਾਂ ਬਦਲਾਅ ਲਿਆਂਦਾ ਸੀ, ਹੁਣ ਅਸੀਂ ਪੁਰਾਣਿਆਂ ਨਾਲ ਚੰਗੇ ਹਾਂ, ਹੁਣ ਅਸੀਂ Congress ਪਾਰਟੀ ਨੂੰ ਵੋਟ ਪਾ ਕੇ ਤੇ ਮੇਅਰ Congress ਦਾ ਬਣਾਵਾਂਗੇ। ਇਹ ਲੋਕਾਂ ਦੀ ਆਵਾਜ਼ ਹੈ।
ਕਈ ਇਹਦੇ 'ਚ ਤੁਸੀਂ ਇੱਕ ਬਿਆਨ ਦਿੱਤਾ ਸੀਗਾ ਕਿ ਬਿੱਟੂ ਸਾਹਿਬ ਬਾਰੇ, ਬਿੱਟੂ ਸਾਹਿਬ ਜਿਹੜੇ ਨੇ ਪਹਿਲੇ ਬੜੇ ਲੁਫਤ ਲਿੱਤੇ ਸੀ ਉਹਨਾਂ ਨੇ Congress ਪਾਰਟੀ ਦੇ ਵਿੱਚ, ਬੜੇ ਲੁਫਤ ਲਿੱਤੇ। ਉਹ ਕਿਹਾ ਜਾਂਦਾ ਸੀਗਾ ਕਿ ਬੇਅੰਤ ਸਿੰਘ ਦੇ ਪੋਤੇ ਸੀਗੇ ਔਰ ਇਸ ਕਰਕੇ ਜਿਹੜੇ ਉਹਨਾਂ ਨੂੰ ਲੁਫਤ ਮਿਲਦੇ ਸੀਗੇ, ਲੇਕਿਨ ਇੱਕ ਦਲ ਦਲ ਬਦਲੂ, ਇੱਕ ਪਾਸੇ ਐਮਪੀ ਹਾਰ ਗਏ, ਉੱਪਰ ਰੇਲ ਮੰਤਰਾਲੇ ਦਾ ਮੰਤਰੀ ਪਦ ਦੇ ਦਿੱਤਾ, ਕਿ ਉਸ ਪਾਰਟੀ ਨੂੰ ਛੱਡ ਦਿੱਤਾ ਜਿੱਥੋਂ ਵਿਰਾਸਤ ਤੇ ਵਜੂਦ ਕਾਇਮ ਹੋਇਆ ਹੋਵੇ।
ਦਲ ਬਦਲੂ ਇਸੇ ਤਰ੍ਹਾਂ ਦੇ ਹੁੰਦੇ ਆ, ਇਸੇ ਨੂੰ ਦਲ ਬਦਲੂ ਕਹਿੰਦੇ ਆ, ਹੋਰ ਕਿਹਨੂੰ ਕਹਿੰਦੇ ਆ? ਇੱਕ ਘਰ ਤੋਂ ਸਾਰਾ ਸਮਾਨ ਲੈ ਲਿਆ, ਸਭ ਇਕੱਠਾ ਕਰ ਲਿਆ, ਜਦੋਂ ਵੇਖ ਲਿਆ ਕਿ ਹੁਣ ਹੋਰ ਨਹੀਂ, ਹੁਣ ਅਗਲੀ ਨੂੰ ਟਰਾਈ ਕਰਦੇ। ਹੁਣ ਉੱਥੋਂ ਲੈ ਲਿਆ, ਹੁਣ ਦੇਖਦੇ ਹਾਂ ਅੱਗੇ ਕਿੱਥੇ ਜਾਂਦੇ ਆ। ਵੀਰ ਜੀ ਵੇਟ ਕਰੋ।
ਇਹ ਦਲ ਬਦਲੂ ਇਸੇ ਤਰ੍ਹਾਂ ਦੇ ਹੋਇਆ ਕਰਦੇ।
ਕਿੰਨੀ ਮੈਮ, ਕਿੰਨੀ ਕੁ ਦੇਰ ਇਹ ਦਲ ਬਦਲੂ ਸ਼ਿਪ ਜਿਹੜੀ ਚੱਲ ਸਕਦੀ ਹੈ? ਕਿਉਂਕਿ ਜਿਸ ਅ, ਪਾਰਟੀ ਨੇ ਗਾਂਧੀ ਰਾਹੁਲ ਗਾਂਧੀ ਜੀ ਦੀ ਗੱਲ ਕੀਤੀ ਹੈ, ਸੋਨੀਆ ਗਾਂਧੀ ਜੀ ਦੀ ਗੱਲ ਕੀਤੀ ਜਾਵੇ, ਤਮਾਮ ਜਿਹੜੀਆਂ ਨੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਸੀਗੀਆਂ, ਜ਼ੈਡ ਪਲੱਸ ਤੋਂ ਵੱਧ ਉਹਨਾਂ ਕੋਲ ਸਿਕਿਉਰਿਟੀ ਸੀਗੀ, ਉਹਨਾਂ ਦੀ ਹਰ ਜਿੱਥੇ ਜਾਂਦੇ ਸੀਗੇ ਉੱਥੇ ਵਾਹੋਵਾਹੀ ਹੁੰਦੀ, ਕਿ Congress ਪਾਰਟੀ ਦੀ ਇੱਕ ਤਰ੍ਹਾਂ ਰੀੜ੍ਹ ਦੀ ਹੱਡੀ ਵੀ ਕਿਹਾ ਜਾਂਦਾ ਸੀ ਬਿੱਟੂ ਸਾਹਿਬ ਜਿਹੜੇ ਜੋ ਕੰਪੇਨਿੰਗ ਵੀ ਕਰਦੇ ਸੀ। ਲੇਕਿਨ ਕੀ ਐਸੇ ਅ, ਵਿਰੋਧ ਜਿਹੜਾ ਹੋ ਗਿਆ ਕਿ ਉਹਨਾਂ ਨੇ ਇੱਕਦਮ ਪਾਰਟੀ ਛੱਡ ਦਿੱਤੀ ਤੇ ਪਾਰਟੀ ਦਾ ਪ੍ਰਚਾਰ ਵੀ ਉਹਨਾਂ ਨੇ ਇੱਕਦਮ ਹੀ ਛੱਡ ਦਿੱਤਾ?
ਮੈਨੂੰ ਅੱਜ ਇਹ ਸੁਣਨ ਨੂੰ ਮਿਲਿਆ ਕਿ ਬਿੱਟੂ ਵੀਰ ਜੀ ਨੂੰ ਜਿਹੜਾ ਮੈਂਬਰ ਪਾਰਲੀਮੈਂਟ ਬਣਾਇਆ ਗਿਆ, ਉਹ ਦੋ ਸਾਲ ਦਾ ਹੀ ਟੈਨਿਓਰ ਹੈ।
ਦੋ ਸਾਲ ਜੀ ਬਿਲਕੁਲ।
ਬੜੀ ਹੈਰਾਨੀ ਦੀ ਗੱਲ ਹੈ, ਸ਼ਾਇਦ ਉਹ ਦੋ ਸਾਲ ਵੇਟ ਕਰ ਰਹੇ ਹੈ ਭਾਜਪਾ ਵਾਲੇ। ਪਹਿਲੀ ਵਾਰੀ ਸੁਣਿਆ ਕਿ ਕਿਸੇ ਨੂੰ ਦੋ ਸਾਲ ਲਈ ਮੈਂਬਰ ਪਾਰਲੀਮੈਂਟ ਬਣਾਇਆ ਸਰਕਾਰ ਨੇ।
ਜੀ ਤੇ
ਤੇ ਦੇਖਦੇ ਹਾਂ ਦੋ ਸਾਲ ਬਾਅਦ ਕੀ ਕਰਦੇ, ਵੇਟ ਕਰੋ, ਕਿਉਂਕਿ ਦਲ ਬਦਲੂ ਜ਼ਿਆਦਾ ਦੇਰ ਚੱਲ।
ਕਰਨ ਦੀ ਜ਼ਰੂਰਤ ਹੈਗੀ Congress, ਕਿਉਂਕਿ ਲੋਕ ਜਿਹੜੇ ਖੁਦ ਆ ਰਹੇ ਨੇ।
ਪ੍ਰਚਾਰ ਕਰਨ ਦੀ ਜ਼ਰੂਰਤ ਹੋਵੇ ਜਾਂ ਨਾ ਹੋਵੇ, ਆਪਦਾ ਕਰਮ ਕਰਨਾ ਕਦੀ ਨਹੀਂ ਛੱਡਣਾ ਚਾਹੀਦਾ। ਮੈਂ ਆਪਦਾ ਕਰਮ ਕਰ ਰਹੀ ਹਾਂ ਔਰ ਮੈਂ ਕਰਦੀ ਰਹੂੰਗੀ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ।
Thank.
Amrita Raja Warring ਸਾਡੇ ਨਾਲ ਮੌਜੂਦ ਸੀਗੇ, ਲੇਕਿਨ ਸੁਰਿੰਦਰ ਡਾਵਰ ਜੀ ਮੌਜੂਦ ਸੀਗੇ। ਤਸਵੀਰ ਜਿਹੜੀ ਹੈ ਅਹ, ਦਿਖਾਈ ਜਾ ਰਹੀ ਹੈ ਤੇ ਲੇਕਿਨ ਇਹ ਤਸਵੀਰ ਤਸਵੀਰ ਤੁਹਾਨੂੰ ਜਿਹੜੀ ਹੈ ਦਿਖਾਈ ਜਾ ਰਹੀ ਹੈ ਕਿ ਨੋਨੀ ਵੀਰ ਜਿਹੜੇ ਨੇ ਇੱਥੇ ਮੌਜੂਦ ਹੈ, Amrita Raja Warring ਜਿਹੜੇ ਨੇ ਇੱਥੋਂ ਦੀ ਹੁਣ ਜਾ ਰਹੇ ਨੇ। ਤੁਹਾਨੂੰ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਕਈ ਐਸੇ ਠੋਕੇ ਸਵਾਲਾਂ ਦੇ ਜਵਾਬ ਜਿਹੜੇ ਦੇ ਕੇ ਗਏ ਨੇ ਕਿ ਬਿੱਟੂ ਦੀ ਗੱਲ ਕੀਤੀ ਹੈ, ਬਿੱਟੂ ਅ, ਜਿਹੜੇ ਰੇਲ ਮੰਤਰੀ ਜਿਹੜੇ ਬਣ ਚੁੱਕੇ, ਉਹਨਾਂ ਦਾ ਜਿਹੜਾ ਵਾ ਅ, ਇਹਨਾਂ ਨੇ ਕਿਹਾ ਕਿ ਦੋ ਸਾਲ ਵਾਸਤੇ ਜਿਹੜੇ ਬਣਾਏ ਗਏ ਸੀਗੇ ਅ, ਮੰਤਰੀ, ਲੇਕਿਨ ਉਸ ਤੋਂ ਬਾਅਦ ਅ, ਜਦੋਂ ਇਸ ਅ, ਹਰਗੋਬਿੰਦ ਨਗਰ ਦੇ ਵਿੱਚ Ward No ਅੱਸੀ ਦੇ ਵਿੱਚ ਜਦੋਂ Amrita Raja Warring ਜਦੋਂ ਉੱਥੇ ਪੱਕੀ ਹੈ।
ਦੇਖੋ, ਇਹ ਸੀਟ ਤਾਂ ਸਾਡੀ ਪੱਕੀ ਹੈ, ਇਹ ਤੁਹਾਨੂੰ ਵੀ ਪਤਾ ਹੈ, ਤੁਸੀਂ ਵੀ ਸਰਵੇ ਕਰਦੇ ਹੋ, ਹਰ ਚੀਜ਼ ਕਰਦੇ ਹੋ, ਤੁਹਾਨੂੰ ਹਰ ਜਗ੍ਹਾ- ਪਰ ਅਸੀਂ Congress ਪਾਰਟੀ ਦਾ ਬਹੁਤ ਧੰਨਵਾਦ ਕਰਦੇ ਹਾਂ।
ਹੂੰ ਸਰਵੇ ਕੀਤੇ ਨੇ। ਹੂੰ
ਦੇਖੋ, ਇੱਕ ਐਮਪੀ ਤੇ ਵਾਈਫ ਸਾਡੇ ਕੋਲ ਆ ਕੇ ਸਾਡੀ ਕੰਪੇਨ ਕਰਨ, ਉਹਨਾਂ ਦੀ ਦੇਖੋ ਪੂਰੀ ਫੈਮਿਲੀ ਕੰਪੇਨ 'ਚ ਲੱਗੀ ਹੋਈ ਹੈ।
ਹੂੰ ਹੂੰ ਬਿਲਕੁਲ।
ਦੇਖੋ, ਇਹ ਜੇ Congress ਪਾਰਟੀ ਦੇ ਜੋ ਲੀਡਰ ਹੈ, ਮੈਂ ਕਹਿੰਦਾ ਸਾਰੇ ਲੀਡਰ ਇਹੋ ਜਿਹੇ ਹੀ ਹੋਣੇ ਚਾਹੀਦੇ ਆ ਜੋ ਆਪਣੇ ਨਿੱਕੇ ਨਿੱਕੇ ਲੀਡਰਾਂ ਲਈ ਵੀ ਆਪਣੀ ਜਾਨ ਦਿੰਦੇ ਆ।
ਲੇਕਿਨ ਜੋਗਿੰਦਰ ਜੀ, ਜਦੋਂ ਆਪਾਂ ਤੁਹਾਡੇ ਨਾਲ ਜਦੋਂ ਕੰਪੇਨਿੰਗ ਤੇ ਗਏ ਤਾਂ ਮੈਂ ਜਦੋਂ ਦਰਵਾਜ਼ੇ ਖੋਲੇ ਜਾਂਦੇ ਤੇ ਲੋਕ ਜਦੋਂ ਬਾਹਰ ਆਉਂਦੇ ਦੇਖਦੇ ਨੇ ਕਿ ਜੋਗਿੰਦਰ ਸਿੰਘ ਨੋਨੀ ਹੈ, ਤੇ ਉਹਨਾਂ ਨੇ ਸਾਫ਼ ਇੱਕੋ ਗੱਲ ਹੁੰਦੀ ਆ, ਜੋ ਦੋ ਤਿੰਨ ਖਬਰਾਂ ਤੁਸੀਂ ਪ੍ਰਮੁੱਖਤਾ ਨਾਲ ਦੇਖਿਆ ਜਿਹਦੇ ਵਿੱਚ ਤੁਹਾਡੀ ਮੋਹਰ ਪੱਕੀ ਹੈ, ਤੇ ਮੈਡਮ ਵੀ ਕਹਿ ਕੇ ਨਹੀਂ ਸਾਨੂੰ ਕੰਪੇਨਿੰਗ ਇਸ ਕਰਕੇ ਕਰਨ ਦੀ ਜ਼ਰੂਰਤ ਪੈ ਗਈ ਹੈ ਕਿਉਂਕਿ ਲੋਕਾਂ ਨੂੰ ਸਮਝਾਉਣਾ ਕਿ ਇਹ ਸਰਕਾਰ ਕੀ ਕਰ ਰਹੀ ਹੈ ਤੇ ਸਾਡੀ ਸਰਕਾਰ ਨੇ ਕੀ ਕੀਤਾ ਹੈ।
ਦੇਖੋ, ਇਹ ਲੋਕਾਂ ਹੁਣ ਲੋਕ ਜਿਹੜੇ ਆ ਬਹੁਤ ਸਿਆਣੇ ਹੋ ਚੁੱਕੇ ਹੋਏ ਆ। ਉਹਨਾਂ ਨੂੰ ਪਤਾ ਕਿ ਜੁਮਲੇ ਵਾਲੀ ਜਿਹੜੀ ਸਰਕਾਰ ਹੈ, ਜੋ ਝੂਠੇ ਵਾਅਦਿਆਂ ਵਾਲੀ ਸਰਕਾਰ ਹੈ, ਇਹਨਾਂ ਨੂੰ ਐਤਕੀ ਨਕਾਰ ਕੇ ਪਰੇ ਸੱਟੀਏ।
ਹੂੰ ਤੇ ਬੀਜੇਪੀ ਬੀਜੇਪੀ ਨੂੰ ਕਰਾਰਾ ਜਵਾਬ ਦੇ ਕੇ ਗਈ ਹੈ ਮੈਡਮ।
ਬੀਜੇਪੀ ਦਾ ਵੈਸੇ ਵੀ ਤੁਹਾਨੂੰ ਪਤਾ ਪੰਜਾਬ 'ਚ ਕੋਈ ਸੀਟ ਨਹੀਂ ਮਿਲੀ, ਕੁਛ ਨਹੀਂ, ਖਾਲੀ ਨੇ ਉਹ, ਖਾਲੀ ਹੀ ਰਹਿਣਗੇ ਜੀ।
ਹੂੰ ਤੇ ਖਾਲੀ ਰਹਿਣਗੇ ਤੇ ਆਮ ਆਦਮੀ ਪਾਰਟੀ ਵਾਲੇ ਝਾੜੂ ਲੈ ਕੇ ਜਾਣਗੇ,
ਉਹ ਤੁਹਾਨੂੰ ਪਤਾ ਹੀ ਆ ਹੁਣ ਉਹਨਾਂ ਨੂੰ ਮੈਂ ਝਾੜੂ ਲੈ ਕੇ ਆਪਣਾ ਆਪਣਾ ਚਲੇ ਜਾਣੇ ਘਰ।
ਝਾੜੂ ਲੈ ਕੇ ਜਾਣਗੇ।
ਇਹ Ward No ਅੱਸੀ ਤੋਂ ਸਾਡੇ ਨਾਲ ਜੋਗਿੰਦਰ ਅ, ਸਿੰਘ ਨੋਨੀ ਸਾਡੇ ਨਾਲ ਮੌਜੂਦ ਸੀਗੇ, ਲੇਕਿਨ ਤਸਵੀਰ ਤੁਹਾਨੂੰ ਦਿਖਾਈ ਗਈ ਹੈ। ਲੇਕਿਨ ਗੱਲ ਕਰੀਏ ਵਜੂਦ ਦੇ, ਵਜੂਦ ਜਿਹੜਾ ਵਾ ਅ, Congress ਪਾਰਟੀ ਦਾ ਇਸ ਸਮੇਂ ਨਜ਼ਰ ਆ ਰਿਹਾ, ਕਿਉਂਕਿ Congress ਪਾਰਟੀ ਲਗਾਤਾਰ ਜੋਗਿੰਦਰ ਸਿੰਘ ਨੋਨੀ ਦੇ ਹੱਕ ਦੇ ਵਿੱਚ ਤਮਾਮ ਲੋਕ ਜਿਹੜੇ ਆ ਚੁੱਕੇ ਇਸ ਕਰਕੇ ਆਏ ਹੋਏ ਨੇ ਕਿ ਜੋਗਿੰਦਰ ਸਿੰਘ ਨੋਨੀ ਅ, ਲੋਕਾਂ ਦਾ ਚਾਹਵਾਨ ਚਿਹਰਾ ਬਣਿਆ ਹੈ Ward No ਅੱਸੀ ਤੋਂ, ਤੇ Congress ਦਾ ਰੁਝਾਨ ਵੀ Ward No ਅੱਸੀ 'ਚ ਦੇਖਣ ਨੂੰ ਮਿਲ ਰਿਹਾ ਤੇ ਬੀਜੇਪੀ ਤੇ ਆਮ ਵਾਲੇ ਇੱਥੇ ਕਿਤੇ ਜੋਗਿੰਦਰ ਸਿੰਘ ਨੋਨੀ ਦੇ ਨਜ਼ਰ ਤੱਕ ਨਹੀਂ ਆ ਰਹੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.